ਅਸੀਂ ਪਹੁੰਚੇ ਹਾਂ ਪਿੰਡ ਚੈਣੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਕਿਸਾਨਾਂ ਨੂੰ ਕਿਹਾ ਜਾ ਰਿਹਾ ਵੀ ਪਰਾਲੀ ਨੂੰ ਅੱਗ ਤੁਸੀਂ ਨਹੀਂ ਲਾਉਣੀ। ਸਰਕਾਰ ਨੇ ਆਦੇਸ਼ ਕੀਤੇ ਸੀ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾ ਸਕਦੇ। ਅੱਜ ਇੱਥੇ ਪੂਰਾ ਪ੍ਰਸ਼ਾਸਨ, ਜੈਤੋ ਦੇ ਡੀਐਸਪੀ SHO ਰਜੇਸ਼ ਕੁਮਾਰ ਆਪ ਟਰੈਕਟਰ ਚਲਾ ਕੇ, ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਤਸਵੀਰਾਂ, ਜੈਤੋ ਦੇ SHO ਰਜੇਸ਼ ਕੁਮਾਰ ਆਪ ਟਰੈਕਟਰ ਚਲਾ ਕੇ ਪਰਾਲੀ ਨੂੰ ਵਾਹ ਰਹੇ ਨੇ। ਇਧਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਅੱਗ ਬੁਝਾਉਣ ਖਾਤਰ, ਡੀਐਸਪੀ ਵੀ ਸਾਡੇ ਇੱਥੇ ਮੌਜੂਦ ਨੇ, ਪਹੁੰਚੇ ਨੇ। ਦਿਖਾ ਦਈਏ ਪੂਰਾ ਪ੍ਰਸ਼ਾਸਨ ਪਹੁੰਚਿਆ ਜੈਤੋ ਦਾ ਕਿ ਕਿਸਾਨ ਨੇ ਜਿਹੜੀ ਅੱਗ ਲਾਈ ਹੈ ਪਰਾਲੀ ਨੂੰ, ਉਸ ਨੂੰ ਬੁਝਾਉਣ ਖਾਤਰ ਇੱਥੇ ਜਾਣੀ ਕਿ ਪੂਰਾ ਪ੍ਰਸ਼ਾਸਨ ਸਾਰਾ ਜੈਤੋ ਦਾ ਪਹੁੰਚਿਆ ਨੇ। SHO ਰਜੇਸ਼ ਕੁਮਾਰ ਜਾਣੀ ਕਿ ਟਰੈਕਟਰ ਨੂੰ ਚਲਾ ਕੇ ਆਪ ਖੁਦ ਬੁਝਾ ਰਹੇ ਨੇ ਅੱਗ ਦੀ ਪਰਾਲੀ ਨੂੰ। ਆ ਵੇਖੋ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਗੱਡੀ ਵੀ ਪਹੁੰਚੀ ਆ ਇੱਥੇ।
ਅਸੀਂ ਡੇਲਿਆਂ ਵਾਲੀ ਦੇ ਰੋਡ ਦੇ ਉੱਤੇ ਮੈਂ ਵਾਹਣ ਠੇਕੇ ਤੇ ਲਿਆ ਹੋਇਆ ਜੀ। ਉੱਥੇ ਮੇਰੇ ਦੋਸਤ ਦਿਹਾੜੀਏ ਲੱਗੇ ਹੋਏ ਆ, ਅਸੀਂ ਕੰਮ ਕਰੀ ਜਾਂਦੇ ਸੀ। ਮੈਂ ਖੇਤ ਸਮਾਨ ਫੜਾਉਣ ਗਿਆ ਸੀ, ਬੇਟਾ ਮੇਰਾ ਉੱਥੇ ਟਰੈਕਟਰ ਤੇ ਹਲ ਲੈ ਕੇ ਗਿਆ ਹੋਇਆ ਸੀ। ਤੇ ਇਹ ਜਦੋਂ ਸਾਰੀ ਪ੍ਰਸ਼ਾਸਨ ਉੱਥੇ ਆਇਆ, ਪਿੱਛੇ ਵਾਹਣ ਨੂੰ ਕਿਸੇ ਨੂੰ ਅੱਗ ਲੱਗੀ ਸੀ, ਇਹ ਦਵਾ ਦਵਾ ਇਹ ਗੱਡੀਆਂ ਰੋਕੀਆਂ ਇਹਨਾਂ ਨੇ। ਮੇਰਾ ਬੇਟਾ ਡਰ ਗਿਆ, ਡਰ ਗਿਆ ਤੇ ਉਹ ਕਹਿੰਦੇ ਕਿ ਗੱਡੀ ਇਹਦੇ ਟਰੈਕਟਰ ਦੀ ਚਾਬੀ ਕਿੱਥੇ, ਚਾਬੀ ਕਿੱਥੇ ਹੈ? ਉਹ ਵਿੱਚ ਹੀ ਸੀ ਚਾਬੀ। ਰਕੇਸ਼ ਆਪ SHO ਮੌਜੂਦਾ ਜੋ, ਉਹ ਬੈਠੇ ਟਰੈਕਟਰ ਤੇ, ਤੇ ਉਹ ਮੇਰੇ ਬੇਟੇ ਨੂੰ ਕਹਿੰਦਾ ਕਿ ਵੀ ਮੇਰੇ ਨਾਲ ਚੱਲ, ਤੇ ਉਹ ਨਾਲ ਬੈਠ ਗਿਆ ਮੁੰਡਾ ਡਰਦਾ, ਤੇ ਉਹਨਾਂ ਨੇ ਟਰੈਕਟਰ ਆਪ ਸਟਾਰਟ ਕਰਕੇ ਤੇ ਮੁੜ ਕੇ ਟਰੈਕਟਰ ਲੈ ਕੇ ਆਏ ਇੱਥੇ ਉਹ।
SHO ਆਪ ਖੁਦ ਜਾਣੀ ਕਿ ਟਰੈਕਟਰ ਚਲਾ ਕੇ ਬਾਣ, ਇਹ ਤੁਹਾਡੇ ਪਰਾਲੀ ਆਏ?
ਨਹੀਂ ਵੀ ਆਪਣੀ ਨਹੀਂ, ਆਪਣੀ।
ਅੱਛਾ, ਹਾਂਜੀ।
ਇਹ ਤਾਂ ਯਾਰ ਬਠਿੰਡੇ ਤੋਂ ਆ ਜਿਹਦਾ ਵਾਹਣ ਹੈ, ਤੇ ਉਹਨਾਂ ਨੇ ਆਪ ਹੀ ਠੇਕੇ ਟੁਕੇ ਤੇ ਪਾਸੇ ਦਿੱਤਾ ਹੋਇਆ। ਸਾਡੇ ਪਿੰਡ ਦੇ ਨਹੀਂ ਇਹ ਬੰਦੇ।
ਉਹਨਾਂ ਨੇ ਕਈ ਵਾਰ ਸਰ, ਉਹਨਾਂ ਨੇ ਕਈ ਵਾਰ
ਕੀ ਲੱਗਦਾ ਪ੍ਰਸ਼ਾਸਨ ਇੰਨਾ ਜਾਣੀ ਕਿ ਹੱਥੋਂ ਪੈਰ 'ਚ ਆ ਗਿਆ? ਜਦੋਂ ਗੜੇਮਾਰੀ ਹੋਈ ਸੀ ਉਦੋਂ ਪ੍ਰਸ਼ਾਸਨ ਆਉਂਦਾ ਨਹੀਂ ਸੀ, ਲੋਕਾਂ ਨੂੰ ਬੜਾ ਬੜਾ ਨੁਕਸਾਨ ਹੋਇਆ।
ਤੇ ਹੁਣ ਕੀ ਲੈਣਾ ਆਉਂਦਾ ਇਹ?
ਅਸੀਂ ਅਸੀਂ ਹੁਣ ਥੱਕ ਗਏ ਜੀ।
ਹੁਣ ਮੈਂ ਤੇਰਾ ਕੀ ਇਹਨਾਂ ਨੂੰ
ਇੱਕ ਇੱਕ ਮਿੰਟ ਬਾਈ ਜੀ, ਮੇਰਾ ਨਾ ਵੀਹ ਦਿਨ ਹੋ ਗਏ ਝੋਨਾ ਵੱਢੇ ਨੂੰ, ਇਕੱਤੀ ਝੋਨਾ ਵੱਢੇ ਨੂੰ ਵੀਹ ਦਿਨ ਹੋ ਗਏ ਤੇ ਪੰਦਰਾਂ ਦਿਨ ਹੋ ਗਏ ਮੈਨੂੰ ਕਰਚੇ ਵੱਢਿਆ ਪਿਆ ਨੂੰ। ਮੈਨੂੰ ਮੇਰੇ ਕੋਲ ਰਿਕਾਰਡਿੰਗ ਪਈਆਂ ਸਾਰੀਆਂ। ਮੈਂ ਨਾ ਗੱਠਾਂ ਵਾਲਿਆਂ ਨੂੰ ਵੀ ਫੋਨ ਲਾਇਆ ਆਪਣੇ, ਏਐਸਆਈ ਜਿਹੜਾ ਖੇਤੀਬਾੜੀ ਮਹਿਕਮੇ ਦਾ, ਉਹ ਮੈਨੂੰ ਨੰਬਰ ਦੇ ਕੇ ਗਏ ਸੀ, ਸਾਨੂੰ ਗੁਰਦੁਆਰਾ ਸਾਹਿਬ ਚ ਆਏ ਸੀ ਤੇ ਮੈਂ ਉੱਥੇ ਉਹਨਾਂ ਨੂੰ ਇਹ ਗੱਲ ਆਖੀ ਸੀ, ਮੈਂ ਕਿਹਾ ਜੀ ਸਾਡਾ ਹੁਣ ਗੱਠਾਂ ਬਣਾਓ।
ਏਐਸਆਈ ਕਹਿ ਕੇ ਗਿਆ ਸੀ ਵੀ ਮੈਨੂੰ ਦੱਸੋ ਤਾਂ
ਉਹਨੇ ਮੈਨੂੰ ਨੰਬਰ ਦੇ ਤੇ ਗੱਠਾਂ ਵਾਲੀਆਂ ਮਸ਼ੀਨਾਂ ਤੇ ਮੈਂ ਉਹਨਾਂ ਨੂੰ ਲਾਓ, ਕਦੇ ਤਾਂ ਮੈਨੂੰ ਕਹਿੰਦੇ ਦੋ ਦਿਨਾਂ ਨੂੰ, ਕਦੇ ਪੰਜ ਦਿਨਾਂ ਨੂੰ, ਕਦੇ ਦਸ ਦਿਨਾਂ ਨੂੰ।
ਨਹੀਂ, SHO SHO ਆਪ ਹੀ ਖੁਦ ਵਾਰਿਆ ਵਾਣ।
ਯਾਰ ਇਸ ਜਿਹੜਾ ਅੱਗ ਬੁਝਾ ਰਿਹਾ ਹੈ, ਠੀਕ ਆ, ਅਸੀਂ ਨਹੀਂ ਕਹਿੰਦੇ ਵੀ ਨਾ ਬੁਝਾਵੇ, ਖੜ ਜਾ ਯਾਰ, ਪਰ ਜਦੇ ਐਸਆਈ ਆ ਕੇ ਤੇ ਨੰਬਰ ਦੇ ਕੇ ਗਏ ਬੰਦੇ ਨੂੰ, ਉਦੋਂ ਮੁੜ ਕੇ ਉਹਨੇ ਫੋਨ ਕੌਣ ਚੱਕਿਆ? ਗੱਠ ਵਾਲੀ ਮਸ਼ੀਨ ਕਿਉਂ ਨਹੀਂ ਭੇਜੀ?
ਹਾਂਜੀ ਸਰ ਜੀ, ਕੀ ਲੱਗਦਾ ਅੱਜ ਤੁਸੀਂ ਪਹੁੰਚੇ ਹੋ, ਤੁਹਾਨੂੰ ਆਪ ਹੀ ਟਰੈਕਟਰ ਚਲਾਉਣ ਦੀ ਕੀ ਮਜਬੂਰੀ ਹੋਈ?
ਅੱਗ ਲੱਗੀ ਹੋਈ ਆ, ਅਸੀਂ ਤੁਸੀਂ ਦੇਖ ਹੀ ਰਹੇ ਹੋ, ਦੱਸਣ ਦੀ ਲੋੜ ਨਹੀਂ ਆ। ਵੈਸੇ ਆਪਣੀ ਡਿਊਟੀ ਕਰ ਰਹੇ ਹਾਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਓਕੇ ਓਕੇ ਇਹ ਕਹਿੰਦੇ ਸੀ ਆਪਦੀ ਡਿਊਟੀ ਕਰ ਰਹੇ ਆ, ਅੱਗ ਲੱਗੀ ਆ, ਉਸ ਨੂੰ ਬੁਝਾ ਰਹੇ ਆ। ਪੂਰਾ ਪ੍ਰਸ਼ਾਸਨ ਪਹੁੰਚਿਆ, ਜੈਤੋ ਦੇ ਡੀਐਸਪੀ ਵੀ ਪਹੁੰਚੇ ਨੇ, ਪੂਰੀ ਜਾਣਕਾਰੀ ਲਵਾਂਗੇ, ਗੱਲਬਾਤ ਵੀ ਕਰਾਂਗੇ। ਡੀਐਸਪੀ ਸਾਹਿਬ ਸਾਡੇ ਨਾਲ ਨੇ।
ਇੱਧਰ ਪਹੁੰਚੇ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਨ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਤੁਸੀਂ ਆਪ ਜਾਣੀ ਕਿ ਅੱਗ ਬੁਝਾ ਰਹੇ ਹੋ ਜੀ?
ਅੱਗ ਬੁਝਾ ਰਹੇ, ਦੇਖੋ ਜੀ, ਸੁਪਰੀਮ ਕੋਰਟ ਦੀਆਂ ਹਦਾਇਤਾਂ ਆ, ਇਹਦੇ ਵਿੱਚ ਉਹਨਾਂ ਨੇ ਸਾਰੇ ਨੇ ਜ਼ਿੰਮੇਵਾਰੀ ਫਿਕਸ ਕੀਤੀ ਆ ਕਿ ਰਿਸਪੌਂਸੀਬਲ ਤੁਹਾਡੀ ਵੀ ਫਰਜ਼ ਬਣਦਾ ਕਿ ਇਹਨੂੰ ਜਾ ਕੇ ਕੰਟਰੋਲ ਕਰੋ। ਤੁਹਾਡੇ ਸਾਹਮਣੇ ਆਪਾਂ ਫਾਇਰ ਬ੍ਰਿਗੇਡ ਦੀ ਗੱਡੀ ਨਾਲ ਲੈ ਕੇ ਆਏ ਆ। ਜਿੱਥੇ ਜਿੱਥੇ ਸਾਨੂੰ ਪਤਾ ਲੱਗ ਰਿਹਾ ਕਿ ਅੱਗ ਲੱਗੀ ਆ, ਉੱਥੇ ਜਾ ਕੇ ਅਸੀਂ ਕੰਟਰੋਲ ਕਰ ਰਹੇ ਸਾਰਾ।
ਜੀ, ਕੀ ਲੱਗਦਾ ਵੀ ਅੱਗ ਤਾਂ ਕਿਸਾਨ ਬਹੁਤ ਥਾਈਂ ਲਾ ਰਹੇ ਆ, ਇੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਰਕਾਰ ਕੋਲ ਅਵੇਲੇਬਲ ਹੋਣਗੀਆਂ?
ਹਾਂਜੀ। ਤੇ ਅਸੀਂ ਦੇਖੋ ਐਫਰਟ ਪੂਰਾ ਕਰਦੇ ਪਏ ਜੀ, ਸਾਡੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਆ ਕਿ ਅਸੀਂ ਪੂਰਾ ਕੰਟਰੋਲ ਰੱਖੀਏ।
ਜੀ ਜੀ, ਜਾਣੀ ਕਿ ਪੂਰਾ ਸਿਵਲ ਪ੍ਰਸ਼ਾਸਨ ਵੀ ਪਹੁੰਚਿਆ ਨਾਲ ਕੁਝ?
ਹਾਂਜੀ। ਸਿਵਲ ਪ੍ਰਸ਼ਾਸਨ ਵੀ ਘੁੰਮ ਰਿਹਾ ਨਾਲ ਜੀ, ਬਾਕੀ ਜੇ ਨਹੀਂ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਜੀ, ਇਹ ਜਿਹੜੇ ਅੱਗ ਲਾਈ ਹੈ ਕਿਸਾਨ ਤੇ ਕੀ ਕਾਰਵਾਈ ਹੋਊਗੀ ਤੇ?
ਹਾਂ, ਦੇਖਦੇ ਪਰਚਾ ਦੇਵਾਂਗੇ ਆਪਾਂ ਜੀ।
ਜੀ, ਓਕੇ ਸਰ ਜੀ, ਧੰਨਵਾਦ, thank you.
ਹਾਂਜੀ।
ਪੂਰਾ ਪਿੰਡ ਵਾਸੀ ਪਹੁੰਚੇ ਨੇ, ਕਿਸਾਨ ਜਥੇ ਪਹੁੰਚੀਆਂ ਨੇ, ਜਥੇਬੰਦੀਆਂ ਵੀ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ। ਹਾਂਜੀ,
ਵੇਖੋ ਜੀ, ਸਾਨੂੰ ਮਤਲਬ ਪਹਿਲਾਂ ਇਹਨਾਂ ਨੂੰ ਦਸ ਪੰਦਰਾਂ ਦਿਨ ਹੋ ਗਏ ਖੇਤੀਬਾੜੀ ਵਾਲਿਆਂ ਨੂੰ, ਇਹ ਆਪ ਆਏ ਸੀਗੇ, I S ਆਪ ਆਏ ਸੀ, ਆਪਣੇ ਐਸਐਸਪੀ ਆਏ ਸੀਗੇ, ਸਾਰੇ ਆਏ ਸੀਗੇ ਵੀ ਅਸੀਂ ਮਤਲਬ ਤੁਹਾਨੂੰ ਨੰਬਰ ਦੇ ਕੇ, ਇਹ ਨੰਬਰ ਵੀ ਦੇ ਕੇ ਗਏ ਆ ਸਾਨੂੰ, ਪਰ ਕਿਸੇ ਨੇ ਸਾਡਾ ਨੰਬਰ ਚੱਕਿਆ ਵੀ ਨਹੀਂ। ਮੁੜ ਕੇ ਕਿਹੜਾ ਗੇੜਾ ਮਾਰਨ ਆ ਜਾਂਦੇ ਆ, ਇਸੇ ਝੋਨੇ ਦਾ ਇਹਨਾਂ ਨੂੰ ਦੱਸ ਗਏ ਤੇ ਜਿਹੜੇ ਆਪਣੇ ਮੰਡੀਆਂ ਦੇ ਵਿੱਚ ਆਪਣੇ ਬੋਰੀਆਂ ਪਈ ਆ, ਸਾਰੀ ਲਿਫਟ ਪਈ ਆ, ਉਹ ਕਿਸੇ ਨੂੰ ਦਿਖਦਾ ਨਹੀਂਗਾ, ਝੋਨਿਆਂ ਤੇ ਆ ਕੇ ਛਾਪੇ ਮਾਰ ਲੈਂਦੇ ਆ। ਇਹ ਅਸੀਂ ਇਹਨਾਂ ਨੂੰ ਪਹਿਲਾਂ ਵੀ ਇਹ ਗੱਲ ਆਖੀ ਸੀਗੀ ਵੀ ਭਾਈ ਚੱਕ ਲਓ, ਚੱਕ ਲਓ, ਸਾਡੇ ਕੋਲ ਨੰਬਰ ਵੀ ਹੈਗੇ ਖੇਤੀਬਾੜੀ ਵਾਲਿਆਂ ਦੇ ਵੀ। ਉਹਨਾਂ ਨੇ ਸਾਡਾ ਪਹਿਲੀ ਗੱਲ ਤਾਂ ਫੋਨ ਹੀ ਨਹੀਂ ਚੱਕਿਆ। ਤਹਿਸੀਲਦਾਰ ਆਏ ਸਾਡੇ ਇੱਥੇ, ਦੋ ਵਾਰਾ ਗੇੜਾ ਮਾਰ ਕੇ ਗਏ ਆ, ਹਾਜ਼ਰੀ ਹਾਜ਼ਰੀ ਲਵਾ ਜਾਂਦੇ ਆ, ਪਰ ਸਾਡੇ ਜ਼ਿਮੀਂਦਾਰਾਂ ਦੀ ਕੋਈ ਨਹੀਂ ਸੁਣਦਾ ਗਾ ਇੱਥੇ। ਜਿੱਥੇ ਨਾਂਗਾ ਨਹੀਂ ਹੁੰਦਾ ਉੱਥੇ ਸਾਨੂੰ ਮਜਬੂਰਨ ਸਾੜਨੀ ਪੈਂਦੀ ਹੈ, ਸਾਨੂੰ ਕੋਈ ਸ਼ੌਂਕ ਨਹੀਂਗਾ।
ਆ ਜਾਓ। ਕਿਸਾਨ ਆਗੂ ਵੀ ਸਾਡੇ ਨਾਲ ਨੇ, ਉਹ ਕਹਿੰਦੇ ਵੀ ਦਾਣਾ ਮੰਡੀਆਂ ਦੇ ਵਿੱਚ ਕਿਸਾਨ ਰੋਲ ਰਿਹਾ, ਉੱਥੇ ਤਾਂ ਪ੍ਰਸ਼ਾਸਨ ਨੂੰ ਦੀਂਦਾ ਨਹੀਂ, ਝੋਨਾ ਚੱਕਿਆ ਨਹੀਂ ਜਾਂਦਾ। ਜਾਣੀ ਕਿ ਹਾਂਜੀ ਪ੍ਰਧਾਨ ਜੀ।
ਹਾਂਜੀ, ਕੀ ਹਾਲ ਹੈ ਜੀ? ਹਾਂਜੀ, ਇਹ ਜਿਹੜੇ ਅੱਗ ਲਾਇਆ ਜੀ, ਅਸੀਂ ਪਹਿਲਾਂ ਡੀਸੀ ਸਾਹਿਬ ਨਾਲ ਹੀ ਮ- ਸਾਡੀ ਮੀਟਿੰਗ ਹੋਈ ਆ, SHO ਸਾਹਿਬ ਨਾਲ ਹੀ ਹੋਈ ਆ ਤੇ ਅ, ਡਿਪਟੀ ਸਾਹਿਬ ਨਾਲ ਵੀ ਹੋਈ ਆ। ਅਸੀਂ ਆਖਿਆ ਸੀ ਵੀ ਅਸੀਂ ਅੱਗ ਲਾ ਦਸ ਦਿਨ ਪਹਿਲਾਂ ਰੀਪਰ ਮਾਰ ਕੇ ਰੱਖਾਂਗੇ, ਜੇ ਤਾਂ ਉਹਦਾ ਚਕਾਈ ਦਾ ਕੋਈ ਹੱਲ ਹੋਇਆ ਤਾਂ ਕਰ ਲਿਓ, ਤੇ ਨਹੀਂ ਅਸੀਂ ਅੱਗ ਲਾਵਾਂਗੇ, ਸਾਡੀ ਮਜਬੂਰੀ ਆ, ਸਾਨੂੰ ਦੱਸਣ ਸਿੱਖ ਲੱਗੀ।
ਹਾਂ, ਸਾਨੂੰ ਗੱਠਾਂ ਵਾਲੀ ਮਸ਼ੀਨਾਂ ਦਿੱਤੀਆਂ ਨਹੀਂ।
ਨਹੀਂ ਨਹੀਂ, ਕਿਸਾਨ ਝੋਨਾ ਮੰਡੀਆਂ ਦੇ ਵਿੱਚ ਤਾਂ ਰੋਲਿਆ, ਉਧਰ ਦਾ ਜਾਣੀ ਕਿ ਲਿਫਟਿੰਗ ਹੋ ਰਹੀ ਹੈਗੀ, ਇੱਥੇ ਸਕਿੰਟਾਂ ਦੇ ਵਿੱਚ ਜਾਣੀ ਕਿ ਪ੍ਰਸ਼ਾਸਨ ਪਹੁੰਚ ਗਿਆ।
ਮੰਡੀਆਂ ਨੇ ਦਾ ਕਿਸੇ ਦਾ ਧਿਆਨ ਹੀ ਹੈ ਨਹੀਂ ਜੀ। ਮ- ਮੰਡੀਆਂ 'ਚ ਹਜੇ ਵੀ ਝੋਨਾ ਰੁਲਿਆ, ਮੰਡੀਆਂ ਨੇ ਧਿਆਨ ਨਹੀਂ, ਅੱਗ ਲਾਉਣਾ ਨਹੀਂ ਇਹਨਾਂ ਦਾ ਧਿਆਨ ਆ ਜੀ। ਸਾਰਾ ਸਾਰਾ ਵੱਧ ਤੋਂ ਵੱਧ ਨਾ ਅੱਗ ਵਾਲੇ ਪਾਸੇ ਆ।
ਤੇ ਕੱਲ ਕੱਲ ਮੈਂ ਪੰਦਰਾਂ ਅੱਧਾ ਝੋਨਾ ਤਲਾਇਆ ਮੈਂ ਕੱਲ ਕਾਟ ਤੇ ਕਾਟ ਤੇ ਝੋਨਾ ਤਲਾਇਆ ਮੈਂ, ਨਾਲੇ ਪੱਖਾ ਲੱਗਿਆ, ਨਾਲੇ ਕਾਟ ਪਈ ਮੈਨੂੰ, ਤੇ ਮੈਂ ਦੋ ਸੌ ਤੇ ਸਤਾਸੀ ਗੱਟਿਆਂ ਮਗਰ ਮੈਂ ਗਿਆਰਾਂ ਗੱਟੇ ਕਟਾਏ ਆ ਕੱਲ।
ਪੰਦਰਾਂ।
ਉਹ ਮੈਨੂੰ ਗਿਆ ਘਾਟਾ, ਪੱਖਾ ਲੱਗਿਆ, ਉਹ ਨੁਕਸਾਨ ਹੋਇਆ ਮੇਰਾ। ਤੇ ਹਜੇ ਮੇਰਾ ਵੀਹਵਾਂ ਦਿਨ ਹੋ ਗਿਆ ਮੇਰਾ ਝੋਨਾ ਮੰਡੀ 'ਚ ਤੇ ਸੱਤ ਕਿੱਲੇ ਹੀ ਵੱਢਿਆ, ਬਾਕੀ ਨੂੰ ਮੈਂ ਪਾਣੀ ਲਾਦਾ, ਮੈਂ ਕਿਹਾ ਵੇਖੀ ਜਾਊਗੀ ਹੁਣ ਕੀ ਹੋਊਗਾ।
ਅੱਗ ਤਾਂ ਆਖੀ ਦਾ ਦੂਜੇ ਮਸਲੇ ਸਾਡੇ ਕੌਣ ਹੱਲ ਕਰੂਗਾ?
ਇਹ ਸ਼ਰੇਆਮ ਲਾਵਾਂਗੇ ਅੱਗ,
ਅੱਗ ਤਾਂ ਆਖੀ ਦੇ ਸਾਡੇ ਦੂਜੇ ਮਸਲੇ ਹੱਲ ਕੌਣ ਕਰੂਗਾ? ਜਿਹੜੇ ਸਾਡੇ ਮੰਡੀਆਂ 'ਚ ਝੋਨੇ ਪਏ ਉਹ ਤਾਂ ਕਿਸੇ ਨੂੰ ਦੀਦੇ ਨਹੀਂਗੇ।
ਸ਼ਰੇਆਮ ਅੱਗ ਲਾਵਾਂਗੇ।
ਮੰਡੀਆਂ 'ਚ ਝੋਨੇ ਪਏ ਨੂੰ ਵੀਹ ਵੀਹ ਦਿਨ ਹੋ ਗਏ, ਉਹ ਤਾਂ ਕਿਸੇ ਨੂੰ ਦੀਦੇ ਨਹੀਂ। ਤੇ ਅੱਗ ਲੱਗੀ।
ਪ੍ਰਸ਼ਾਸਨ ਕਹਿੰਦਾ ਅਸੀਂ ਪਰਚਾ ਦੇਵਾਂਗੇ।
ਉਹ ਦੇਈ ਜਾਣ ਜਿਹੜਾ ਦਿੰਦਾ, ਫਿਰ ਅੱਗ ਤਾਂ ਲਾਉਣੀ ਪਊ ਫਿਰ। ਹਾਂ।
ਹਾਂਜੀ
ਹਾਂ, ਸਾਰੇ ਲਾਵਾਂ ਅੱਜ ਰਹਿੰਦੇ, ਅੱਜ ਸਾਰੇ ਲਾਵਾਂਗੇ ਅੱਜ ਤੇ ਰਹਿੰਦੇ ਅਸੀਂ। ਹਾਂ,
ਜੀ, ਪ੍ਰਸ਼ਾਸਨ ਕਹਿੰਦਾ ਅਸੀਂ ਪਰਚੇ ਦੇ ਦਾਂਗੇ।
ਤੇ ਪਰ ਤੇ
ਨਾ ਸਾਡੇ ਖੇਤ ਆ, ਮੇਰੇ ਖੇਤ ਗੱਠਾਂ ਵਾਲਾ ਟਰਾਲਾ ਮੱਚ ਗਿਆ, ਪਰਲੇ ਪਾਸੇ ਮੇਰਾ ਖੇਤ ਆ ਭਗਤੋਣੀ ਦੇ ਰਾਹ ਤੇ, ਗੱਠਾਂ ਵਾਲੇ ਟਰਾਲੇ ਨੂੰ ਅੱਗ ਲੱਗ ਗਈ। ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਲਾ ਲਾ ਮਰ ਗਏ, ਕੋਈ ਵੀ ਨਹੀਂ ਆਇਆ। ਸਣੇ ਟਰੈਕਟਰ ਮੱਚ ਗਿਆ, ਸਣੇ ਟਰਾਲਾ ਮੱਚ ਗਿਆ ਬਿਜਲੀ ਵਾਲੀ। ਤੇ ਆ ਵਾਹਣ ਵੇਖੋ, ਸ਼ੀਕ ਵਾਲਾ ਵਾਹਣ ਹੈ, ਸ਼ੀਕ ਵਾਲਾ। ਤੇ ਇਹ ਜ਼ਿਮੀਂਦਾਰ ਕੋਲੇ ਨਾ ਟਰੈਕਟਰ ਹੈ ਨਾ ਕੋਈ ਸੰਦ ਹੈ, ਇਹਨੇ ਸੁਪਰ ਸੀਡਰ ਨਾਲ ਕਾਸੇ ਨਾ ਵਜਾਵੇ ਇਹ। ਇਹਨੇ ਵਿਚਾਰੇ ਨੇ ਜੇ ਲਸਰਾਂ ਨੂੰ ਅੱਗ ਲਾ ਦੀ ਤਾਂ ਹੁਣ ਕਿੰਨਾ ਪ੍ਰਸ਼ਾਸਨ ਆ ਗਿਆ ਆਪਣਾ। ਕਾਹਦੇ ਵਾਸਤੇ? ਚਿੱਟੇ ਵਾਲਿਆਂ ਵਾਸਤੇ ਕਿਉਂ ਨਹੀਂ ਆਉਂਦੇ? ਫੈਕਟਰੀਆਂ ਨੂੰ ਕਿਉਂ ਨਹੀਂ ਰੋਕਦੇ? ਕਿਸਾਨ ਦਾ ਅੱਠ ਪਰਸੈਂਟ ਹੈ ਪ੍ਰਦੂਸ਼ਣ, ਠੀਕ ਹੈ, ਜਿਹੜੀਆਂ ਫੈਕਟਰੀਆਂ ਦਾ ਉਹਨਾਂ ਦਾ ਅਠਵੰਜਾ ਪਰਸੈਂਟ ਆ ਪ੍ਰਦੂਸ਼ਣ, ਤੇ ਕਿਸਾਨ ਸਭ ਤੋਂ ਥੱਲੇ ਆਉਂਦਾ ਪ੍ਰਦੂਸ਼ਣ ਦੇ ਵਿੱਚ, ਤੇ ਸਭ ਤੋਂ ਪਹਿਲਾਂ ਫੜਦੇ ਕਿਸਾਨ ਨੂੰ ਆ ਇਹ। ਕਿਸਾਨ ਤੇ ਕਿਉਂ ਡੰਡਾ ਰੱਖਿਆ ਜਾਂਦਾ? ਅਸੀਂ ਤਾਂ ਇਹ ਗੱਲ ਪੁੱਛਦੇ ਹਾਂ। ਤੇ ਜੇ ਅਸੀਂ ਕਣਕ ਝੋਨਾ ਉਗਾਉਣਾ ਬੰਦ ਕਰ ਦਈਏ, ਇਹ ਰੋਟੀ ਲਿਫਾਫੇ ਖਾਣਗੇ ਯਾਰ ਲੋਕ, ਲਿਫਾਫੇ ਖਾ ਕੇ ਸਾਰਨਗੇ।
ਡਿਪਟੀ ਸਾਹਿਬ ਕੋਲ ਆਈ ਹੱਥ ਕਰੀ ਮੜੀ ਮੀਟਿੰਗ।
ਚਲੋ ਆਜੋ ਜੀ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਚਿੱਟੇ ਵਾਲਿਆਂ ਨੂੰ ਫੜਨਾ ਹੁੰਦਾ ਇੰਨਾ ਪ੍ਰਸ਼ਾਸਨ ਪੁਲਿਸ ਉੱਥੇ ਨਹੀਂ ਪਹੁੰਚਦਾ। ਅੱਜ ਕਿਸਾਨ ਨੇ ਛੇ ਕਨਾਲਾਂ ਪੰਜ ਕਨਾਲਾਂ ਨੂੰ ਵਾਹਨ ਨੂੰ ਅੱਗ ਲਾਈ ਤੇ ਪ੍ਰਸ਼ਾਸਨ ਮਿੰਟੋ ਮਿੰਟ ਜਾਣੀ ਕਿ ਇੱਥੇ ਸਕਿੰਟਾਂ ਵਿੱਚ ਪਹੁੰਚ ਗਿਆ।
ਸਾਨੂੰ ਇਹਦਾ ਹੱਲ ਦੱਸੋ, ਕਿੱਥੇ ਚੱਕ ਕੇ ਰੱਖੀਏ ਅਸੀਂ ਪਰਾਲੀ ਦਾ ਜੀ?
ਕਿਸ ਚੀਜ਼ ਦਾ?
ਉਹਦਾ ਤੁਹਾਨੂੰ ਅਸੀਂ ਆਖਿਆ ਦਸ ਦਿਨਾਂ ਨੂੰ ਅਸੀਂ ਰੀਪਰ ਮਾਰ ਕੇ ਰੱਖਾਂਗੇ, ਜੇ ਤਾਂ ਇਹਦਾ ਕੋਈ ਹੱਲ ਹੁੰਦਾ, ਜੇ ਮਸ਼ੀਨ ਆਉਂਦੀ ਆ ਬਣਾ ਕੇ ਗੱਠਾ ਚੱਕ ਕੇ ਲੈ ਜਾਣ, ਤੇ ਨਹੀਂ ਇਹ ਅੱਗ ਤੋਂ ਬਿਨਾਂ ਕੋਈ ਹੱਲ ਹੈ ਨਹੀਂ। ਤੁਸੀਂ ਉਸ ਉਹਦੇ ਮੀਟਿੰਗ ਕਰੀ ਸੀ, ਉਸ ਮੀਟਿੰਗ ਤੇ ਰਹੋ। ਅਸੀਂ ਅੱਗ ਲੱਗੀ। ਹਾਂਜੀ
ਕੀ ਆਖਿਆ ਸੀਗਾ ਆਪਾਂ ਇਹਦੇ ਦੀਆਂ ਗੰਢਾਂ ਬੰਨ੍ਹ ਕੇ ਇੱਕ ਪਾਸੇ ਰੱਖਾਂਗੇ।
ਹਾਂਜੀ,
ਇਹ ਗੰਢ ਤਾਂ ਕਿਸੇ ਦੀ ਬੰਨੀ ਨਹੀਂ ਸੀ, ਬੰਨੀ ਗੰਢ ਕਿਸੇ ਦੀ ਇਹਦੇ?
ਗੰਢ ਬੰਨਣ ਵਾਲੀ ਮਸ਼ੀਨ ਹੀ ਆਉਂਦੀ, ਪੰਜਾਂ ਚਾਰ ਪੰਜਾਂ ਚ ਕਿੱਥੇ ਮਸ਼ੀਨ ਆ ਜੂਗੀ?
ਪ੍ਰਧਾਨ ਜੀ ਸੁਣੋ।
ਮਸ਼ੀਨ ਹੀ ਨਹੀਂ ਆ ਰਹੀ ਜੀ।
ਜਦੋਂ ਗੜੇਮਾਰੀ ਹੋਈ ਸੀ, ਲੋਕ ਕੁਰਲਾ ਰਹੇ ਸੀ ਵੀ ਸਾਡੇ ਪਿੰਡਾਂ ਦੀਆਂ ਗਰਦੌਰੀਆਂ ਕੀਤੀਆਂ ਜਾਣ, ਸਾਡੇ ਪਿੰਡਾਂ ਦੇ ਵਿੱਚ ਪਟਵਾਰੀ ਭੇਜੇ ਜਾਣ, ਉੱਥੇ ਪਟਵਾਰੀ ਨਹੀਂ ਪਹੁੰਚਿਆ।
ਹਾਂਜੀ
ਇੱਕ ਗੱਲ ਕਰੀਏ, ਕੁਛ ਹੀ ਮਿੰਟਾਂ ਦੇ ਵਿੱਚ ਪ੍ਰਸ਼ਾਸਨ ਦਾ ਪੂਰਾ ਮਲਬਾ ਪਿੰਡ ਚੰਦਭਾਨ ਚਹਿਣੇ ਵਿੱਚ ਪਹੁੰਚ ਗਿਆ ਤੁਹਾਡੇ।
ਹਾਂਜੀ, ਇਹ ਬਸ ਹੁਣ ਤੁਹਾਨੂੰ ਦਿਸੀ ਜਾਂਦਾ ਜੀ ਸਾਰਾ ਕੁਝ, ਦੇਖ ਲਓ ਵੀ ਸਾਰੇ ਕਿਸਾਨ ਦੇ ਖਿਲਾਫ ਹੈ ਜੀ। ਕਿਸਾਨ ਦੇ ਕੋਈ ਬਾਂਹ ਤਾਂ ਫੜਦਾ ਨਹੀਂ। ਝੋਨਾ ਮੰਨ ਕੇ ਚਲੋ ਵੀ ਮੇਰੇ ਕੋਲ ਕੰਬਾਈਨ ਹੈ ਜੀ, ਪੰਦਰਾਂ ਦਿਨ ਹੋ ਗਏ ਮੈਂ ਜਿਹੜੇ ਜ਼ਿਮੀਂਦਾਰ ਦਾ ਝੋਨਾ ਵੱਢਿਆ ਤੇ ਹਜੀ ਮੰਡੀ 'ਚ ਬੈਠਾ, ਪੰਦਰਾਂ ਦਿਨ ਹੋ ਗਏ ਜੀ ਉਹਨੂੰ। ਹੂੰ ਹਾਂ, ਤੇ ਉਹ ਤਾਂ ਇਹਨਾਂ ਨੂੰ ਦਿਖ ਨਹੀਂ ਰਿਹਾ ਜੀ। ਆ।
ਕਿਸਾਨ ਕਹਿੰਦੇ ਸਾਡੀ ਕਣਕ ਬੀਜੀ ਆ ਤੇ ਕਣਕ ਵੀ ਮਿੱਧ ਦੀ ਜਾਣੀ ਕਿ। ਹਾਂਜੀ,
ਕਣਕ ਵੀ ਦੀ ਜਾਂਦੇ ਸ਼ਰੇਆਮ ਧੱਕਾ, ਇਹ ਨਹੀਂ ਦੀਦਾ ਇਹਨਾਂ ਨੂੰ।
ਪਰ ਸਰਕਾਰ ਸਾਡੀ ਵੀ ਸੁਣੇ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਅਸੀਂ ਅੱਠ ਪਰਸੈਂਟ ਪ੍ਰਦੂਸ਼ਣ ਕਰਦੇ ਹਾਂ, ਅਸੀਂ ਅਸੀਂ ਬਾਹਲਾ ਪ੍ਰਦੂਸ਼ਣ ਨਹੀਂ ਕਰਦੇ ਅਸੀਂ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇੱਕ ਇੱਕ ਪਿੰਡ ਨੂੰ ਬਾਰਾਂ ਹਜ਼ਾਰ ਸੱਤ ਸੌ ਤੇ ਸੈਂਤੀ ਕਿੰਨੇ ਪਿੰਡ ਹੈ, ਇੱਕ ਪਿੰਡ ਨੂੰ ਦੋ ਮਸ਼ੀਨਾਂ ਗੱਠਾਂ ਵਾਲੀਆਂ ਦੇ ਦੇਣ, ਠੀਕ ਹੈ। ਅਸੀਂ ਜੇ ਉਦੋਂ ਮਗਰੋਂ ਨਾ ਕੁਝ ਕਰੀਏ ਤੇ ਫਿਰ ਜੋ ਕੁਛ ਸਾਨੂੰ ਡੰਡ ਲਾਉਣਾ ਸੀ ਡੰਡ ਝੱਲ ਲਾਂਗੇ ਅਸੀਂ, ਠੀਕ ਹੈ। ਹੁਣ ਆਪਣੇ ਪਿੰਡ ਦੇ ਵਿੱਚ ਨਾਲ ਪਿੰਡ ਰਾਮੇਣਾ ਹੈ, ਰਾਮੇਣੇ ਦੇ ਵਿੱਚ ਪੰਜ ਸੱਤ ਗੱਠਾਂ ਵਾਲੀਆਂ ਮਸ਼ੀਨਾਂ ਹੈਗੀਆਂ। ਉਹਨੂੰ ਮੈਨੂੰ ਅੱਜ ਪੂਰੇ ਵੀਹ ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ, ਪੂਰੇ ਦੇ ਪੂਰੇ। ਉਹ ਬੰਦਾ ਗੱਲ ਹੀ ਨਹੀਂ ਸੁਣਦੇ ਸਾਨੂੰ, ਕੱਲ੍ਹ ਨੂੰ ਆ ਗਏ, ਅੱਜ ਆ ਗਏ, ਕੱਲ੍ਹ ਨੂੰ। ਅੱਜ ਮੈਨੂੰ ਉਹ ਕਹਿੰਦਾ ਵੀ ਬਾਈ ਤੂੰ ਆਪਦੀਆਂ ਗੱਠ ਉਹ ਲਾ ਦੇ ਟਾਂਗਰ ਨੂੰ ਅੱਗ। ਮੈਂ ਕਿਹਾ ਕੀ ਗੱਲ ਹੋ ਗਈ, ਵੀਹ ਦਿਨ ਹੋ ਗਏ ਹੁਣ ਤਾਂ ਵੱਡੇ ਨੂੰ। ਆਂਦਾ ਸਾਡੀਆਂ ਦਾ ਗੱਠਾਂ ਨਹੀਂ ਆਉਂਦੀਆਂ, ਆਂਦਾ ਮੋਕਚਰ ਗਾਂ ਵਾਲੇ ਫੈਕਟਰੀ ਵਾਲੇ ਮੋਕਚਰ ਨਹੀਂ ਆਉਂਦਾ ਵਿੱਚ ਗੱਠਾਂ ਦਾ। ਹੁਣ ਉਹ ਗੱਠਾਂ ਦਾ ਮੋਕਚਰ ਹੁਣ ਦੱਸ ਮੈਂ ਲਿਆ ਕੇ ਦੇਣਾ ਜਾਂ ਉਧਰੋਂ ਮੇਰਾ ਝੋਨੇ ਦਾ ਆ ਤੁਸੀਂ ਗੱਲ ਯਾਦ ਕਰਾ ਦੀ, ਅੱਜ ਪੂਰਾ ਵੀਹਵਾਂ ਦਿਨ ਆ ਮੇਰੇ ਝੋਨੇ ਨੂੰ ਮੰਡੀ 'ਚ ਪਏ ਨੂੰ, ਉਹਦਾ ਮੋਕਚਰ ਨਹੀਂ ਆਉਂਦਾ।
ਉਧਰ ਉਧਰ ਝੋਨੇ ਦਾ ਮੋਚਰ ਨਹੀਂ ਆਉਂਦਾ,
ਹੁਣ ਦੱਸੋ ਮੈਂ ਮੋਕਚਰ ਝੋਨੇ ਦਾ ਲਿਆਵਾਂ ਕਿ ਗੱਠ ਦਾ ਪਰਾਲੀ ਦਾ ਮੌਚਰ ਲਿਆਵਾਂ ਮੈਂ ਹੁਣ ਮੈਂ?
ਤੇ ਪਰਾਲੀ ਤੇ, ਤੇ ਪਰਾਲੀ ਦਾ ਲੈ ਗਈ।
ਤੇ ਫੇਰ ਮੇਰੀ ਖੇਤ ਦੀ ਰੌਣੀ ਚੜੀ ਜਾਂਦੀ ਹੈ। ਜਿੰਨੇ ਜ਼ਿਮੀਂਦਾਰ ਖੜੇ ਆ ਸਾਰਿਆਂ ਦੇ ਖੇਤਾਂ ਦੀ ਹੁਣ ਰੌਣੀ ਚੜੂਗੀ ਦਿਨ ਬ ਦਿਨ, ਘੰਟਾ ਘੰਟਾ ਸਾਨੂੰ ਸਹਾਈ ਆ ਹੁਣ ਇਦੋਂ ਮਗਰੋਂ। ਹੁਣ ਤੁਸੀਂ ਆਪ ਦੱਸੋ, ਭਗਵੰਤ ਮਾਨ ਦੱਸਦੇ ਵੀ ਸਾਡੇ ਕੀ ਹੱਲ ਹੈ ਇਹ ਚੀਜ਼ ਦਾ, ਹੈ ਕੋਈ ਹੱਲ?
ਹੁਣ ਗੱਲਬਾਤ ਕੀ ਹੋਈ? ਪ੍ਰਸ਼ਾਸਨ ਆਇਆ ਸੀ ਤੁਹਾਡੇ
ਪ੍ਰਸ਼ਾਸਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਆਪ ਦੀ ਕਾਰਵਾਈ ਕਰਦੇ ਹਾਂ, ਤੁਸੀਂ ਆਪ ਦੀ ਕਰ ਲਓ। ਅਸੀਂ ਆਖਿਆ ਵੀ ਅਸੀਂ ਫਿਰ ਹਾਈਵੇ ਜਾਂ ਅਸੀਂ ਭਰ ਕੇ ਟਰਾਲੀਆਂ ਇਹ ਤੇ ਅਸੀਂ ਥਾਣਿਆਂ ਦੇ ਵਿੱਚ ਲਾ ਦਿੰਦੇ ਹਾਂ ਜਾਂ ਰੋਡਾਂ ਤੇ ਲਾ ਦਿੰਦੇ ਹਾਂ। ਅਸੀਂ ਮੀਟਿੰਗਾਂ ਪਹਿਲਾਂ ਵੀ ਕੀਤੀਆਂ ਸੀ, ਅੱਜ ਵੀ ਉਹ ਸਾਡੇ ਨਾਲ ਮੀਟਿੰਗ ਕਰਕੇ ਗਿਆ, ਪਰ ਕੋਈ ਛਿੱਟਾ ਨਿਕਲਿਆ ਨਹੀਂ ਮੀਟਿੰਗ ਦਾ, ਨਾ ਉਹਨਾਂ ਨੇ ਸਾਨੂੰ ਕੋਈ ਵਿਸ਼ਵਾਸ ਦਵਾਇਆ। ਤੇ ਸਾਨੂੰ ਹੁਣ ਜਦੋਂ ਬੇਵਿਸ਼ਵਾਸਿਆ ਕੰਮ ਹੈ ਫਿਰ ਸਾਨੂੰ ਅੱਗ ਤਾਂ ਲਾਉਣੀ ਪੈਣੀ ਹੈ ਮਾਰੀ ਦੇ ਨੂੰ। ਤੇ ਕਿਉਂਕਿ ਗਾਂਹ ਸਾਡੀ ਬਿਜਾਈ ਦੇ ਦਿਨ ਟੱਪੀ ਜਾਂਦੇ ਸੀ, ਇੱਕ ਬੀਏ ਹੋਰ ਜਿਹਾ ਕਣਕਾਂ ਦੇ ਵੀ ਜੋ ਟਾਈਮ ਤੋਂ ਟਾਈਮ ਜੇ ਮੰਨ ਕੇ ਚਲੋ ਆਪਾਂ ਗੇਤੇ ਵੀ ਆਉਂਦੇ ਆ ਜਿਹੜੇ ਜਾਂ ਪਛੇਤੇ ਆ, ਉਹਨੂੰ ਆਪਾਂ ਦੋ ਦਿਨ ਵੀ ਅੱਗਾ ਪਿੱਛਾ ਕਰ ਦਈਏ। ਪਿਛਲੀ ਵਾਰੀ ਮੇਰਾ ਝਾੜ ਕੱਢਿਆ ਕਣਕ ਦਾ ਇਸੇ ਰੌਲੇ ਦੇ ਮਾਰੇ ਨੂੰ। ਮੈਂ ਸਰਕਾਰ ਦਾ ਆਪਦੇ ਨੂੰ ਸਾਥ ਦਿੰਦਾ ਰਹਿ ਗਿਆ, ਮੈਂ ਕਿਹਾ ਯਾਰ ਆਪਾਂ ਸਰਕਾਰ ਦੇ ਨਾਲ ਚੱਲ ਗਏ। ਸਰਕਾਰ ਮੇਰੀਆਂ ਪਿਛਲੀ ਵਾਰ ਵੀ ਨਹੀਂ ਗੱਠਾਂ ਵੱਜੀਆਂ, ਮੈਨੂੰ ਐਂਡ ਤੇ ਸਾਰੇ ਪਿੰਡ ਤੋਂ ਮਗਰੋਂ ਅੱਗ ਲਾਈ ਮੈਂ, ਤੇ ਫਿਰ ਵੀ ਮੇਰੀ ਕਣਕ ਲੇਟ ਹੋ ਗਈ। ਕਿਸੇ ਦੀ ਤਾਂ ਪੰਜਾਹ ਮਣ ਚੜੀ, ਕਿਸੇ ਦੀ ਬਵੰਜਾ ਮਣ ਚੜੀ, ਮੇਰੀ ਸੰਤਾਲੀ ਮਣ ਚ ਰਹਿ ਗਈ
ਜੀ। ਤੁਸੀਂ ਬੜਾ ਲੰਮਾ ਸਿਰ ਧਰਨਾ ਲਾਇਆ, ਤੁਸੀਂ ਬੈਠੇ ਰਹੇ ਤਹਿਸੀਲ 'ਚ, ਉਦੋਂ ਤੱਕ ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਜੀ।
ਹੁਣ ਮੈਂ ਗੱਲ ਇਹ ਕਰਦਾ ਵੀ ਪ੍ਰਸ਼ਾਸਨ ਮਿੰਟਾਂ ਸਕਿੰਟਾਂ 'ਚ ਬੜਾ ਪਹੁੰਚ ਗਿਆ ਇੱਥੇ ਜਾਂ ਤੁਹਾਡੇ ਪਿੰਡ,
ਇਹੀ ਗੱਲ ਹੈ ਨਾ। ਇੱਕ ਗੱਲ ਹੋਰ ਹੈ, ਪਿੰਡਾਂ ਕਿਸੇ ਪਿੰਡ ਦੇ ਵਿੱਚ ਕੁਝ ਵੀ ਹੋ ਜੇ ਸਭ ਤੋਂ ਪਹਿਲਾਂ ਚੈਣੇ ਆ ਕੇ ਕਰਦੇ ਆ ਕੰਮ। ਸਾਨੂੰ ਐ ਨਹੀਂ ਪਤਾ ਲੱਗਦਾ ਵੀ ਚੈਣੇ ਨੇ ਕੀ ਮਾਂ ਮਾਰਦੇ। ਚੈਣਾ ਇੱਕ ਛੋਟਾ ਜਿਹਾ ਪਿੰਡ ਹੈ ਜੀ, ਸਾਡੇ ਮੇਰੇ ਹਿਸਾਬ ਨਾਲ ਬਾਈ ਸੌ ਏਕੜ ਆਪਣੇ ਕੋਲੇ ਅਠਾਰਾਂ ਸੌ ਏਕੜ ਜ਼ਮੀਨ ਹੈ ਸਾਡੇ ਪਿੰਡ ਦੀ। ਸਾਨੂੰ ਕੋਈ ਵੀ ਅੱਜ ਤੱਕ ਸਬਸਿਡੀ ਦੇ ਇਕੱਲੇ ਇੱਕ ਦੋ ਰੀਪਰ ਸੁਪਰ ਸੀਡਰ ਆਏ ਸਾਡੇ ਪਿੰਡ ਨੂੰ, ਹੋਰ ਕੋਈ ਸਾਨੂੰ ਸੰਦ ਹੀ ਨਹੀਂ ਮਿਲਦਾ ਜੀ। ਕੋਈ ਸੰਦ ਸਾਨੂੰ ਸਬਸਿਡੀ ਨਹੀਂ ਮਿਲਦਾ। ਸਾਨੂੰ ਜਦੋਂ ਕੋਈ ਗੱਲ ਹੁੰਦੀ ਹੈ ਸਾਨੂੰ ਕਹਿੰਦੇ ਚੱਕ ਲਓ ਸੁਪਰ ਸੀਡਰ ਲੈ ਲਓ, ਸੁਪਰ ਸੀਡਰ ਲੈ ਲਓ। ਹੁਣ ਇੰਨੇ ਕਿੰਨੇ ਕੁ ਸੁਪਰ ਸੀਡਰ ਲਈ ਜਾਵਾਂਗੇ ਜੀ ਅਸੀਂ? ਸਾਡੇ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਸੱਤ ਅੱਠ ਸੁਪਰ ਸੀਡਰ ਆ ਗਏ, ਪਰ ਉਹਦਾ ਕੋਈ ਹੱਲ ਵੀ ਨਹੀਂ। ਜੇ ਹੁਣ ਅਸੀਂ ਲਸਰਾਂ ਮਚਾਵਾਂਗੇ ਫੇਰ ਹੀ ਸੁਪਰ ਸੀਡਰ ਚੱਲੂ, ਲਸਰਾਂ ਵੀ ਨਹੀਂ ਮਚਾਉਣ ਦਿੰਦੇ।
ਤੁਹਾਨੂੰ ਮੁਆਵਜ਼ਾ ਪੂਰਾ ਮਿਲ ਗਿਆ ਸੀ?
ਨਾ ਜੀ, ਆ ਸੱਚ ਕਣਕ ਦੀ ਗੱਲ ਯਾਦ ਕਰਾ ਦੀ, ਕਣਕ ਦਾ ਮੇਰੇ ਨਾਲ ਤਕਰੀਬਨ ਜਿੰਨੇ ਜ਼ਿਮੀਂਦਾਰ ਖੜੇ ਆ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਦੇ ਵੀ ਸਾਨੂੰ ਕਣਕ ਦਾ ਮੁਆਵਜ਼ਾ ਮਿਲਿਆ। ਕਿਸੇ ਨੇ ਕਣਕ ਦਾ ਮੁਆਵਜ਼ਾ ਨਹੀਂ ਦਿੱਤਾ। ਉਦੋਂ ਅਸੀਂ ਧਰਨੇ ਲਾ ਲਾ ਕੇ ਥੱਕ ਗਏ, ਅਸੀਂ ਤਹਿਸੀਲ 'ਚ ਬੈਠੇ ਰਹੇ ਹਾਂ ਚਾਰ ਮਹੀਨੇ। ਉਦੋਂ ਸਾਨੂੰ ਨਿੱਤ ਕਹਿੰਦੇ।
ਉਦੋਂ ਨਹੀਂ, ਉਦੋਂ ਸਰਕਾਰ ਦਾ ਸੈਟਲਾਈਟ ਨਹੀਂ ਚੱਲਦਾ ਸੀ, ਹੁਣ ਸਰਕਾਰ ਕਹਿੰਦੀ ਸਾਡਾ ਸੈਟਲਾਈਟ ਚੱਲਦਾ।
ਨਾ ਨਾ, ਉਦੋਂ ਉਦੋਂ ਕਿਸਾਨ ਨਹੀਂ ਨਾ ਦਿੰਦਾ ਜੀ ਕਿਸੇ ਨੂੰ।
ਹੁਣ
ਜਦੋਂ ਕਿਸਾਨ ਨੂੰ ਕਿਸੇ ਚੀਜ਼ ਦੀ ਲੋੜ ਆ ਜਾਂ ਕਿਸਾਨ ਕਿਸੇ ਮੁਸੀਬਤ 'ਚ ਹੈ, ਉਦੋਂ ਸਰਕਾਰ ਦੇ ਸੈਟੇਲਾਈਟ ਹੀ ਬੰਦ ਹੋ ਜਾਂਦੇ ਆ। ਹੁਣ ਸਰਕਾਰ ਦਾ ਸੈਟੇਲਾਈਟ ਹੈ ਤੇ ਹੁਣ ਸੈਟੇਲਾਈਟ ਰਾਹੀਂ ਉਹਦੀ ਆ ਜਾਂਦੇ ਆ। ਹੁਣ ਨਾ ਹੀ ਮੰਡੀ ਦੇ ਵਿੱਚ ਕੋਈ ਝੋਨਾ ਦੀਂਦਾ ਕਿਸੇ ਨੂੰ ਪਿਆ। ਸਰਕਾਰ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਆਹ ਮੰਡੀ ਸੈਟੇਲਾਈਟ ਰਾਹੀਂ ਵੀ ਆਹ ਮੰਡੀ ਦੇ ਵਿੱਚ ਕਿੰਨੇ ਦਿਨ ਹੋ ਗਏ ਝੋਨਾ ਹੀ ਪਿਆ। ਤੇ ਚਾਈਨਾ ਮੰਡੀ ਦੇ ਵਿੱਚ ਤੁਸੀਂ ਜਾ ਕੇ ਵੇਖ ਲਓ, ਕੱਲੇ ਕੱਲੇ ਕਿਸਾਨ ਤੋਂ ਪੁੱਛ ਲਓ, ਕੋਈ ਬਾਰਾਂ ਦਿਨਾਂ ਦਾ ਬੈਠਾ, ਕੋਈ ਚੌਦਾਂ ਦਾ ਬੈਠਾ, ਕੋਈ ਵੀਹ ਦਿਨਾਂ ਦਾ ਬੈਠਾ। ਇੰਨੇ ਇੰਨੇ ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ।
ਦੀਵਾਲੀ ਦਾ ਤਿਉਹਾਰ ਹੈ।
ਦੀਵਾਲੀ ਦਾ ਤਿਉਹਾਰ ਹੈ, ਰਾਤ ਵੀ ਮੈਂ ਝੋਨੇ ਦੀਵਾਲੀ ਸੀ ਆਪਣੇ ਚੋ ਮੰਡੀ 'ਚ ਪਿਆ, ਅੱਜ ਵੀ ਮੰਡੀ 'ਚ ਪੈਣਾ। ਮੈਂ ਇਕੱਲਾ ਹੈ, ਨਾ ਮੇਰੇ ਸਿਰ ਤੇ ਪਿਓ ਹੈ, ਨਾ ਮੇਰਾ ਭਰਾ ਹੈ, ਨਾ ਮੇਰਾ ਕੋਈ ਚਾਚਾ ਤਾਇਆ, ਮੇਰਾ ਇਕੱਲਾ ਖੇਤ ਦੇ ਵਿੱਚ ਘਰ ਹੈ ਮੇਰਾ।
ਤੇ ਜੇਕਰ ਜਿਹੜੇ ਕਿਸਾਨ ਨੇ ਅੱਗ ਲਾਈ ਹੈ, ਜੇ ਕਿਤੇ ਪਰਚਾ ਦੇ ਦਿੰਦਾ ਪ੍ਰਸ਼ਾਸਨ ਫੇਰ?
ਤੇ ਅਸੀਂ ਫਿਰ ਵੱਡੇ ਪੱਧਰ ਤੇ ਇੱਕ ਯੂਨੀਅਨ ਦਾ ਅਸੀਂ ਸਹਾਰਾ ਲੈ ਕੇ ਤੇ ਦਫ਼ਤਰ ਘੇਰਾਂਗੇ ਅਸੀਂ। ਬਾਕੀ ਸਾਡੇ ਪ੍ਰਧਾਨ ਹੈ।
ਹਾਂਜੀ,
ਹਾਂਜੀ, ਜੇ ਵੈਸੇ ਵੀ ਕਿਸਾਨ ਨੇ ਅੱਗ ਲਾਈ ਆ, ਉਹ ਕਿਸੇ ਮਜਬੂਰੀ ਚ ਲਾਈ ਹੈ ਕਿ ਖੁਸ਼ੀ ਨਾਲ ਲਾਈ ਹੈ? ਤੁਸੀਂ ਦੱਸੋ। ਤੁਸੀਂ ਵੀ ਕਿਸਾਨ ਹੈ, ਮੈਨੂੰ ਲੱਗਦਾ ਕਿਸਾਨ ਹੈ ਤੁਸੀਂ। ਤੁਹਾਨੂੰ ਇੱਕ ਕਿੱਲਾ ਜ਼ਮੀਨ ਅਸੀਂ ਦੇ ਦਿੰਦੇ ਹਾਂ ਮੁਫਤ, ਬਿਨਾਂ ਅੱਗ ਲਾਈ। ਤੁਸੀਂ ਉਹਨੂੰ ਬੀਜ ਕੇ ਵਿਖਾ ਦਿਓ, ਫਿਰ ਅਸੀਂ ਇਹ ਤੋਂ ਬਾਅਦ ਅੱਗ ਲਾਉਣੋਂ ਹਟ ਜਾਂਗੇ।
ਨਹੀਂ ਹਾਲ ਹੈ ਨਹੀਂ।
ਹਾਂ ਵੀ ਤੁਸੀਂ ਹੱਲ ਕੱਢ ਦਿਓ ਇੱਕ ਵਾਰੀ। ਅੱਛਾ, ਸਾਡਾ ਪਿੰਡ 'ਚ ਬਾਈ ਸੌ ਏਕੜ ਜ਼ਮੀਨ ਹੈ। ਸਾਡੇ ਪਿੰਡ 'ਚ ਇੱਕ ਵਿਖਾ ਦਿਓ ਵੀ ਗੱਠਾਂ ਬੰਨ੍ਹਣ ਵਾਲੀ ਕੋਈ ਮਸ਼ੀਨ ਹੈਗੀ? ਇਹ ਹੈ ਨਹੀਂ ਕੋਈ।
ਤੁਸੀਂ ਇਹ ਸਵਾਲ ਪ੍ਰਸ਼ਾਸਨ ਨੂੰ ਕਿਉਂ ਨਹੀਂ ਕਰੇ ਆਏ ਸੀ?
ਕਰਿਆ ਕਿਉਂ ਨਹੀਂ? ਕਰ ਕਰਕੇ ਹੰਭ ਗਏ ਅਸੀਂ, ਨਾਕਾ ਲਾਇਆ ਸੀ।
ਅਸੀਂ ਕੀਤਾ ਜੀ, ਅਸੀਂ ਚਾਰ ਬੰਦੇ ਰਲ ਕੇ ਮੁੰਡੇ ਕਹਿੰਦੇ ਸੀ ਅਸੀਂ ਮਸ਼ੀਨ ਲਾਉਂਦੇ ਆ।
ਇੱਕ ਮਿੰਟ, ਅਸੀਂ।
ਅਸੀਂ ਫੋਨ ਵੀ ਲਾਏ ਸੀਗੇ ਉਹਨਾਂ ਨੂੰ ਤੇ ਜਿਹੜੇ ਨੰਬਰ ਦੇ ਕੇ ਗਏ ਵੀ ਜੇ ਸਾਡੇ ਨਾਲ ਕੰਟੈਕਟ ਕਰੋ, ਤੇ ਪਰ ਅਸੀਂ ਉਹਨਾਂ ਨੂੰ ਇੰਨੇ ਫੋਨ ਲਾਏ, ਪਹਿਲਾਂ ਤਾਂ ਉਹਨਾਂ ਨੇ ਚੱਕਿਆ ਹੀ ਨਹੀਂ।
ਆਹ ਮੁੰਡਾ ਨਾਲ ਸੀ। ਹਾਂ,
ਜਦੋਂ ਚੱਕਿਆ, ਕਹਿੰਦੇ ਤੁਹਾਨੂੰ ਕਿਹਨੇ ਜਵਾਬ ਦਿੱਤਾ? ਮੈਂ ਕਿਹਾ ਜੀ ਸਾਡੇ ਕੋਲੇ ਇੰਨੇ ਹੀ ਵਾਹਣ ਆ। ਉਹ ਮਸ਼ੀਨ ਵਾਲਿਆਂ ਦੇ ਵੀ ਅਸੀਂ ਇੰਨੇ ਵਾਹਣ ਪਿੱਛੇ ਨਹੀਂ ਆਉਂਦੇ, ਵੀ ਸਾਨੂੰ ਟਰਾਲਾ ਜਿੱਥੋਂ ਭਰਦਾ ਸੀ ਉੱਥੋਂ ਹੀ ਭਰਦੇ ਆ, ਤੇ ਜਿਹਦੇ ਕੋਲੇ ਵਾਹਣ ਹੀ ਦੋ ਕਿੱਲੇ ਆ ਤੇ ਉਹਦਾ ਕੀ ਹੱਲ ਆ ਫਿਰ? ਉਹਦੇ ਕੋਲੇ ਸਾਧਨ ਉਹਦੇ ਕੋਲੇ ਸਾਧਨ ਵੀ ਹੈ ਨਹੀਂ। ਜਿਹੜੇ ਕੋਲੇ ਜ਼ਮੀਨ ਘੱਟ ਆ ਉਹਦੇ ਕੋਲੇ ਸਾਧਨ ਵੀ ਹੈ ਨਹੀਂ, ਉਹ ਕੀ ਕਰੇ, ਕਿੱਧਰ ਨੂੰ ਜਾਵੇ? ਉਹਦਾ ਅੱਗ ਲਾਏ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ ਹੋਰ। ਤੇ ਨਾ ਹੀ ਉਹ ਪਹਿਲਾਂ ਸਾਥੋਂ ਸਾਨੂੰ ਕਹਿੰਦੇ ਰੀਪਰ ਮਰਾ ਦਿਓ ਆਪਦੇ ਖਰਚੇ ਦੇ ਪੈਸੇ ਦੇ ਕੇ।
ਨਾਲੇ ਇੱਕ ਗੱਲ ਹੋਰ ਹੈ, ਸਭ ਤੋਂ ਪਹਿਲਾਂ ਤਾਂ ਅੱਖਾਂ ਆਪਣੀਆਂ ਭਰੀਆਂ।
ਅਸੀਂ ਅਸੀਂ ਕਿਹਾ ਵੀ ਚਲੋ ਅਸੀਂ ਰੀਪਰ ਮਰਾ ਦਿੰਦੇ ਹਾਂ। ਉਦੋਂ ਬਾਅਦ ਗੱਠਾਂ ਵਾਲਿਆਂ ਨੂੰ ਅਸੀਂ ਕਿਹਾ ਵੀ ਉਹ ਲਾਈਨਾਂ ਬਣਾਉਣੀਆਂ ਪੈਂਦੀਆਂ ਪਹਿਲਾਂ। ਉਹ ਆਂਹਦੇ ਉਹ ਵੀ ਗੱਠਾਂ ਵਾਲਾ ਲਾਈਨਾਂ ਬਣਾਉਣ ਵਾਲਾ ਆਂਹਦਾ ਮੈਂ ਵੀ ਪੈਸੇ ਲਊਂਗਾ ਦਾ ਅੱਡ। ਅਸੀਂ ਕਿਹਾ ਅਸੀਂ ਪੈਸੇ ਵੀ ਦੇ ਦਾਂਗੇ, ਫਿਰ ਤੁਸੀਂ ਚੱਕਣ ਨਹੀਂ ਆਉਣਾ। ਸਾਨੂੰ ਹਾਰ ਕੇ ਉਹ ਵਾਹਣ ਅਸੀਂ ਅੱਗ ਲਾਉਣੀ ਪਈ ਤੇ ਫਿਰ ਉਹ ਵਾਹਣ ਉਦੋਂ ਨੂੰ ਸੁੱਕ ਗਿਆ, ਪੰਦਰਾਂ ਦਿਨ ਹੋ ਗਏ।
ਜੀ।
ਹੁਣ ਪਾਣੀ ਛੱਡਿਆ ਉਹਦੇ ਵਿੱਚ ਅਸੀਂ, ਹੁਣ ਹੁਣ ਉਹਦੀ ਹੁਣ ਉਹਦੀ ਰੌਣੀ ਚੜ ਜਾਣੀ ਹੈ।
ਹੁਣ ਉਹਦੇ 'ਚ ਪਾਣੀ ਲਾਇਆ, ਮਹੀਨੇ ਮਹੀਨੇ ਨੂੰ ਕਣਕ ਬੀਜੀ ਜਾਣੀ।
ਨਹੀਂ, ਜਿਹੜੇ ਹਿਸਾਬ ਨਾਲ ਪ੍ਰਸ਼ਾਸਨ ਅੱਗ ਬੁਝਾਉਣ ਆਇਆ ਸੀ, ਨਾਲ ਗੱਡੀ ਆਈ ਸੀ, ਅੱਗ ਤਾਂ ਉਵੇਂ ਚੱਲੀ ਜਾਂਦੀ, ਅੱਗ ਤਾਂ ਬੁਝੀ ਨਹੀਂ ਤੱਕ। ਜੇ ਗੱਲ ਕਰੀਏ ਤਾਂ ਜੇ ਗੱਲ ਕਰੀਏ ਅੱਗ ਤਾਂ ਅਜੇ ਉਵੇਂ ਚੱਲੀ ਜਾਂਦੀ, ਅੱਗ ਤਾਂ ਕੋਈ ਬੁਝਾਈ ਨਹੀਂ, ਅੱਗ ਤਾਂ ਉੱਥੇ ਹੀ ਪਈ ਆ।
ਭਜਾਉਣ ਨਹੀਂ ਆਏ ਸੀ, ਉਹ ਤਾਂ ਆਪਦਾ ਫਾਰਮੈਲਿਟੀ ਪੂਰੀ ਕਰਨ ਆਏ ਸੀ।
ਕੱਲੀ ਫਾਰਮੈਲਿਟੀ ਪੂਰੀ ਕਰਨ ਆਏ ਸੀ।
ਸਾਡੀ ਜਿਹੜੀ ਆਹ ਪਈ ਹੁੰਦੀ ਹੈ, ਇਹ ਗਿਆਰਾਂ ਫੁੱਟ ਹੁੰਦੀ ਹੈ ਤੇ ਇਹ ਹੁਣ ਹੈਗੀ ਨੌਂ ਫੁੱਟ, ਤੇ ਨੌਂ ਫੁੱਟ ਉਹ ਜਿਹੜਾ ਇਹਨਾਂ ਦਾ ਹੁੰਦਾ ਉਹ ਵੱਡਾ ਕੈਂਟਰ ਜਿਹਾ, ਉਹ ਮੇਰਾ ਖਿਆਲ ਸੋਲਾਂ ਸਤਾਰਾਂ ਫੁੱਟ ਦੀ ਲੰਘਦਾ, ਉਹ ਤਾਂ ਸੜਕਾਂ ਤੋਂ ਤਾਂ ਚੱਕ ਲੈਂਦਾ।
ਇੱਕ ਉਹ ਠੇਕੇ ਵਾਲੇ ਦੀ ਵੀ ਗੱਲ ਕਰੋ, ਜਾਂ ਠੇਕੇ ਵਾਲੇ ਦੀ ਨਾ ਠੇਕਾ ਲੈ ਕੇ ਪਾਸੇ ਹਟ ਗਿਆ ਵੀ ਮੰਨ ਕੇ ਜ਼ਮੀਨ ਦਾ ਠੇਕਾ ਤਾਂ ਫਿਰ ਉਹਦਾ ਠੇਕਾ ਲੈ ਕੇ ਪਾਸੇ ਹਟ ਗਿਆ।
ਇਹਨਾਂ ਉਹ ਖੜ ਜਾ ਯਾਰ ਇੱਕ ਮਿੰਟ, ਇਹਨਾਂ ਖੇਤਾਂ ਤੋਂ ਨਹੀਂ ਚੱਕਦੇ ਆ ਕੇ, ਤੇ ਅਸੀਂ ਫਿਰ ਉਹਦਾ ਹੱਲ ਕੀ ਕਰੀਏ?
ਆ ਮੈਂ ਖੜਾ ਯਾਰ ਉਹਦੇ ਚਲੋ ਮੌਕਾ ਵੇਖੋ ਕਰਕੇ ਵੀਡੀਓ ਦੇ ਵਿੱਚ, ਰੋਡ ਦੇ ਉੱਤੇ ਲਾਦਾ ਵਾਹਣ।
ਦੱਸੋ ਸਾਨੂੰ ਵੀ ਸਾਡੇ ਕੋਲੇ ਹੱਲ ਕੀ ਹੈ ਫਿਰ? ਵੀ ਪਹਿਲੀ ਤਾਂ ਗੱਲ ਵੀ ਸਾਡੇ ਪਿੰਡ 'ਚ ਬਣਾਉਣ ਵਾਲੀ ਮਸ਼ੀਨ ਹੀ ਹੈ ਨਹੀਂ, ਜੇ ਆਉਂਦੇ ਆ ਤਾਂ ਉਹ ਸੜਕ ਰਾਹਾਂ ਰੂਹਾਂ ਤੋਂ ਲੈ ਜਾਂਦੇ ਆ।
ਹਾਂ, ਰੀਪਰ ਮੇਰਾ ਵੀ ਆਪਦਾ ਮਾਰਿਆ, ਮੈਂ ਖੁਦ ਨੇ ਰੀਪਰ ਲਾਇਆ ਜੀ ਖੁਦ ਮੈਂ ਆਪਦਾ ਵਾਹਣ ਉੱਥੇ ਜਮਾ ਰੋਡ ਦੇ ਉੱਤੇ ਲਾਦਾ, ਮੇਰੇ ਨਾਲ ਚਲੋ ਮੌਕਾ ਦਿਖਾਉਣਾ ਤੁਹਾਨੂੰ ਮੈਂ ਜੀ। ਇੱਕ ਆ ਚਾਚਾ ਦਾ ਚਾਚੇ ਦਾ ਵਾਹਣ ਉੱਥੇ ਤਿੰਨ ਕਿੱਲੇ, ਉਹ ਸਾਹਮਣੇ ਵਾਹਣ ਜਮਾ ਰੋਡ ਦੇ ਉੱਤੇ ਲਾਦਾ। ਅਸੀਂ ਆਪ ਰੀਪਰ ਮਾਰਿਆ, ਛੇ ਸੱਤ ਸੌ ਰੁਪਏ ਅਸੀਂ ਰੀਪਰ ਦਾ ਦੇਈ ਬੈਠੇ। ਉਲਟੇ ਹੁਣ ਜਿਹੜੇ ਤਾਂ ਰੈਕ ਲਾਉਂਦੇ, ਉਹ ਲਸਰਾਂ ਬਣਾਉਂਦੇ ਆ, ਉਹ ਕਹਿੰਦੇ ਵੀ ਅਸੀਂ ਸੱਤ ਸੌ ਰੁਪਈਆ ਕਿੱਲਾ ਲੈਣਾ। ਗੱਠ ਵਾਲਾ ਸਾਨੂੰ ਕਹਿੰਦਾ ਅਸੀਂ ਗਿਆਰਾਂ ਸੌ ਰੁਪਈਆ ਕਿੱਲਾ ਅਸੀਂ ਤੁਹਾਤੋਂ ਵੱਖਰਾ ਲੈਣਾ। ਫਿਰ ਅਸੀਂ ਤਾਂ ਫਿਰ ਇਸੇ ਕੰਮ ਦੇ ਵਿੱਚ ਜੋਗਰੇ ਹੀ ਰਹਿ ਗਏ। ਛੇ ਮਹੀਨੇ ਅਸੀਂ ਵਾਹਣ ਦੇ ਵਿੱਚ ਖਪੀ ਜਾਂਦੇ ਹਾਂ ਤੇ ਮੁੜ ਕੇ ਕਮਾਈ ਕਰਕੇ ਇਹਨਾਂ ਨੂੰ ਦੇ ਦਿਓ, ਫਿਰ ਫਿਰ ਸਾਨੂੰ ਕਣਕ ਝੋਨਾ ਲਾਉਣ ਦੀ ਕੀ ਲੋੜ ਹੈ? ਇਕੱਲਾ ਕਿਸਾਨ ਹੀ ਹੋਰ ਜਾਂ ਜੇ ਅਸੀਂ ਝੋਨਾ ਜਾਂ ਕਣਕ ਬੀਜਣੋਂ ਹਟ ਗਏ, ਬਸ ਤੁਸੀਂ ਸਰਕਾਰ ਕੋਲ ਸਾਡੀ ਇੱਕ ਬੇਨਤੀ ਭੇਜੋ ਵੀ ਇਹ ਲਿਫਾਫੇ ਖਾ ਲੈਣਗੇ, ਕੀ ਖਾਣਗੇ ਕੀ ਖਾਣਗੇ? ਅਸੀਂ ਸਾਡਾ ਕਿਸਾਨਾਂ ਦਾ ਏਕਾ ਨਹੀਂ ਹੁੰਦਾ। ਹੁਣ ਅਸੀਂ ਏਕਾ ਕਰੀ ਜਾਂਦੇ ਹਾਂ, ਮਾਰੀ ਦੇ ਅਸੀਂ ਕੁਛ ਕਰੀਏ ਕੁਛ ਨਾ, ਆਉਂਦੇ ਦੋ ਸਾਲਾਂ ਨੂੰ ਅਸੀਂ ਕਣਕ ਝੋਨਾ ਸਾਰਾ ਬੰਦ ਕਰ ਦੇਣਾ ਬਸ। ਫਿਰ ਵੇਖਾਂਗੇ ਵੀ ਮੋਦੀ ਸਰਕਾਰ ਜਾਂ ਪੰਜਾਬ ਸਰਕਾਰ ਕਿੱਥੋਂ ਲਿਆ ਕੇ ਸਾਰੇ ਨੂੰ ਅਨਾਜ ਖਵਾਉਂਦੇ। ਹੁਣ ਸਾਰਾ ਆਪਣਾ ਜਿੰਨੀ ਜੀ ਡੀ ਪੀ ਆਪਣੇ ਪੰਜਾਬ ਦੀ ਹੈ, ਸਾਰੀ ਕਿਸਾਨੀ ਤੇ ਚੱਲਦੀ ਹੈ ਨਾ, ਕਿਸਾਨ ਦੇ ਸਿਰੋਂ। ਅਸੀਂ ਤੜਕੇ ਉੱਠ ਕੇ ਮਾਚਿਸ ਦੀ ਤੀਲੀ ਤੋਂ ਲੈ ਕੇ ਅਸੀਂ ਟੈਕਸ ਦਿੰਦੇ ਹਾਂ ਅਸੀਂ ਕਿਸਾਨ।
ਇਹ ਤਾਂ ਮਾਨ ਸਾਹਿਬ ਗੱਲਾਂ ਆਪ ਹੀ ਕਰਦੇ ਹੁੰਦੇ ਸੀ।
ਹਾਂ, ਇਹ ਖੁਦ ਉਹਨਾਂ ਨੇ ਗੱਲ ਕੀਤੀ ਹੈ ਨਾ, ਅਸੀਂ ਮਾਚਿਸ ਦੀ ਤੀਲੀ ਤੋਂ ਲੈ ਕੇ ਅਸੀਂ ਟੈਕਸ ਦਿੰਦੇ ਹਾਂ ਸਾਰਾ, ਤੇ ਸਾਡੇ ਵਾਸਤੇ ਕੁਝ ਵੀ ਨਹੀਂ, ਸਾਨੂੰ ਕੋਈ ਸਬਸਿਡੀ ਨਹੀਂ, ਸਾਨੂੰ ਡੱਕਾ ਵੀ ਨਹੀਂ ਸਾਨੂੰ ਮਿਲ ਰਿਹਾ। ਤੁਸੀਂ ਐਂ ਦੱਸੋ ਵੀ ਜੇ ਅਸੀਂ ਕਰੀਏ ਤਾਂ ਕਰੀਏ ਕੀ ਮਾਰੀ ਦੇ?
ਗੱਠਾਂ ਵਾਲੀਆਂ ਮਸ਼ੀਨਾਂ ਇੱਕ ਪਿੰਡ ਪਿੱਛ- ਕਿੰਨੇ ਪਿੰਡਾਂ ਪਿੱਛੇ ਇੱਕ ਮਸ਼ੀਨ ਹੈ? ਗੱਠਾਂ ਵਾਲੀ ਮਸ਼ੀਨਾਂ ਘੱਟੋ ਘੱਟ ਇੱਕ ਪਿੰਡ 'ਚ ਇੱਕ ਹੋਵੇ, ਫੇਰ ਇਹਦਾ ਹੱਲ ਹੋ ਸਕਦਾ ਕੁਛ ਪਰਸੈਂਟ।
ਉਹ ਦੋ ਮਸ਼ੀਨਾਂ 'ਚ ਘੱਟ ਗੁਜ਼ਾਰਾ ਆਉਂਦਾ।
ਤੇ ਦਸਾਂ ਪਿੰਡਾਂ ਮਗਰ ਵੀ ਇੱਕ ਮਸ਼ੀਨ ਹੈ ਨਹੀਂ।
ਨਹੀਂ, ਅੱਗ ਤਾਂ ਫੇਰ ਚੱਲ ਵੀ ਕਿੰਨੀ ਅੱਗ ਪੈ ਗਈ ਹੈ ਨਾ ਇੱਧਰਲੇ ਪਾਸੇ।
ਇਹ ਤਾਂ ਸਾਨੂੰ ਛੇੜਨ ਆਏ ਆ ਜੀ,
ਉਹ ਜਿਹੜੇ ਆਏ ਸੀ ਬੁਝਾਉਣ, ਉਹ ਤਾਂ ਸਿਰਫ ਫਾਰਮੈਲਿਟੀ ਪੂਰੀ ਕਰਨ ਆਏ ਸੀ, ਤੇ ਉਹਨਾਂ ਨੇ ਬੁਝਾਉਣ ਥੋੜੀ ਆਏ ਸੀ, ਉਹਦਾ ਕੇਰਾਂ ਆਏ ਦਿਖਾਉਣ ਆਏ ਸੀ ਵੀ ਅਸੀਂ
ਨਹੀਂ ਉੱਡਦੇ।
ਅੱਗ ਤਾਂ ਜੇ ਗੱਲ ਕਰੀਏ ਆਪਾਂ, ਇੰਨੇ ਕੁ ਥਾਂ 'ਚ ਹੀ ਪਾਣੀ ਪਾਇਆ ਉਹਨਾਂ ਨੇ ਇੱਕ ਦੋ ਕੁ ਕਨਾਲਾਂ 'ਚ, ਅੱਗੇ ਤੱਕ ਤਾਂ ਪਾਈਪ ਵੀ ਨਹੀਂ ਗਈ ਸੀ, ਅੱਗ ਉੱਥੇ ਫੇਰ ਚੱਲੀ ਦੀ ਚੱਲੀ ਜਾਂਦੀ ਹੈ। ਤੇ
ਇੱਥੇ ਤਾਂ ਚਲੋ ਪਾਣੀ ਪਾ ਗਏ ਉਹ, ਤੇ ਜਿੱਥੇ ਰਸਤਾ ਹੀ ਹੈ ਨਹੀਂ ਉੱਥੇ ਉੱਥੇ ਕਿਵੇਂ ਬੁਝਾਉਣਗੇ ਫਿਰ?
ਕਿਸਾਨ ਵੀ ਛੋਟਾ ਬਾਈ, ਇਹ ਇਹ ਕਿਸਾਨ
ਇਹਦੇ ਕੋਲੇ ਸਿਰਫ ਇੱਕ ਹੀ ਏਕੜ ਜ਼ਮੀਨ ਆ ਹੀ, ਤੇ ਇੱਕ ਏਕੜ ਦੇ ਵਿੱਚ ਨਾ ਇਹਦੇ ਕੋਲੇ ਸੰਦ ਆ, ਕੋਈ ਟਰੈਕਟਰ ਨਹੀਂ, ਕੁਛ ਨਹੀਂ ਇਹਦੇ ਕੋਲੇ।
ਏਕੜ ਜ਼ਮੀਨ ਹੈ ਇਹਦੇ ਕੋਲੇ। ਆਹ ਦੇਖ ਲਓ ਤੁਸੀਂ, ਇੱਕ ਤਾਂ ਮੌਕੇ ਦਾ ਸਾਰੀ ਰੌਣੀ ਚੜੀ ਪਈ ਹੈ, ਆਹ ਦੇਖ ਲਓ, ਲੈ ਰੌਣੀ ਚੜੀ ਪਈ ਹੈ, ਤੇ ਇੱਥੇ ਕਣਕ ਕਿਵੇਂ ਹੋਊਗੀ ਜੀ? ਇਹ ਇਹ ਕਿਸਾਨ ਨੂੰ ਵੱਢੇ ਨੂੰ ਮੇਰੇ ਹਿਸਾਬ ਨਾਲ ਮੇਰੇ ਨਾਲ ਹੀ ਝੋਨਾ ਵੱਢਿਆ ਇਹਨੇ ਵੀ, ਇਹ ਇਹਦੀ ਰੌਣੀ ਚੜੀ ਪਈ ਆ। ਹੁਣ ਜੇ ਲਸਰਾਂ ਨੂੰ ਅੱਗ ਲਾ ਕੇ ਹੁਣ ਸੁਪਰ ਸੀਡਰ ਨਾ ਵੀ ਦਾ, ਮੈਂ ਇਹ ਦਾਅਵਾ ਕਹਿਣਾ ਵੀ ਇਹ ਸਾਰੀ ਕਣਕ ਪ੍ਰੋਪਰ ਨਹੀਂ ਉਗਰਨੀ ਇਹ, ਕਿਉਂਕਿ ਸੁਪਰ ਸੀਡਰ ਵੀ ਉਹਨਾਂ ਨਹੀਂ ਨੱਪ ਕੇ ਰੱਖਦਾ ਵਾਹਣ ਨੂੰ, ਤੇ ਜੇ ਵਾਹ ਕੇ ਬੀਜੂਗਾ ਤੇ ਫਿਰ ਤਾਂ ਜਮਾਂ ਹੀ ਸੁੱਕਿਆ ਪਿਆ ਵਾਹਣ। ਇਹ ਦੂਰੀ ਯਾਰ ਰੌਣੀ ਕਰਨੀ ਪਊਗੀ ਇਹ ਕਿਸਾਨ ਨੂੰ। ਤੇ ਹੁਣ ਬਾਈ ਦਿਨ ਲੱਗੇ, ਘੱਟ ਤੋਂ ਘੱਟ ਮਹੀਨੇ ਨੂੰ ਵਾਹਣ ਵੱਤਰ ਆਊ, ਤੇ ਉਦੋਂ ਦਾ ਕਣਕ ਸਾਰੀ ਦਾ ਮੂੰਗੀ ਬੀਜਣੀ ਪਊਗੀ ਝੋਨੇ ਵੇਲੇ ਉਹਨੂੰ, ਕਣਕ ਦਾ ਟਾਈਮ ਹੀ ਟੱਪ ਜੂ।